ਹਾਂਜੀ ਭੈਣ ਜੀ, ਕਿਵੇਂ ਲੱਗਣੇ ਤੁਸੀਂ? ਤੂੰ ਸੋਹਣੀ ਲੱਗਣ ਦੀ। ਸਨੋਰ ਕਿਵੇਂ ਲੱਗਦੀ ਭੈਣ ਜੀ? ਆਪ ਭੈਣ ਜੀਆਂ ਬੈਠੀਆਂ, ਉਹ ਵੀ ਦੋਵੇਂ ਆਦੀਆਂ ਭਰਾ ਨੂੰ ਤਿਆਰ ਕਰਨ ਦੀਆਂ ਵੇ।
ਵੱਡੀ ਭੈਣ ਜੀ ਤਿਆਰ ਹੋਣਾ ਜੇ ਵੀ ਵੇਖਣਗੇ ਜੀ ਵੱਡੇ ਭੈਣ ਜੀ ਤੇ ਜੇ ਚੁੰਨੀ ਲੈਣੀ ਆ।
ਹਾਂਜੀ ਠੀਕ, ਕਿਵੇਂ ਲੱਗਦੀ ਹਾਲੀ ਨਾ ਤੂੰ?
ਇਹ ਤਾਂ ਬੇਬੇ ਨੇ ਵੀ ਲਾਂਚ ਹੋਣਾ ਤੇ।
ਕਿੱਧਰ ਨੂੰ ਲਾਂਚ ਹੋਣਾ ਦੱਸੀ ਗੱਗੇ? ਭੈਣ, ਸਾਡੀਆਂ ਕੁੜੀਆਂ ਨੂੰ ਕੁਝ ਖਾਣ ਨੂੰ ਦੇ ਦੇ।
ਉਹ ਆਏ ਨੀ।
ਸਤਿ ਸ਼੍ਰੀ ਅਕਾਲ ਜੀ। ਸੰਧੂ ਫੈਮਿਲੀ ਨੂੰ ਪਿਆਰ ਅਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਆਪਾਂ ਸਾਰੇ ਜਾਣਦੇ ਕਿ ਅੱਜ ਗੁੱਗੂ ਅਤੇ ਮੋਟੇ ਦੀ ਭੈਣ ਅਮਨ ਦਾ ਵਿਆਹ ਹੋਣ ਜਾ ਰਿਹਾ ਹੈ ਅਤੇ ਪੂਰੀ ਸੰਧੂ ਫੈਮਿਲੀ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕਰਦੀ ਪਈ ਹੈ, ਜਿਹਦੀਆਂ ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀਆਂ ਕਰਾਂਗੇ। ਪੂਰੀ ਸੰਧੂ ਫੈਮਿਲੀ ਬਹੁਤ ਜ਼ਿਆਦਾ ਖੁਸ਼ ਦਿਖਾਈ ਦੇ ਰਹੀ ਹੈ ਅਤੇ ਵਿਆਹ ਦੀ ਤਿਆਰੀ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਗੁੱਗੂ ਅਤੇ ਮੋਟੇ ਦੀ ਭੈਣ ਅਮਨ ਦੀਆਂ ਕੁਝ ਤਸਵੀਰਾਂ ਵੀ ਨਿਕਲ ਕੇ ਸਾਡੇ ਸਾਹਮਣੇ ਆਈਆਂ ਨੇ, ਜੋ ਤੁਸੀਂ ਆਪਣੀ ਸਕਰੀਨ ਉੱਤੇ ਚੱਲਦੀਆਂ ਹੋਈਆਂ ਦੇਖ ਹੀ ਸਕਦੇ ਹੋ। ਜੇਕਰ ਆਪਾਂ ਨੂੰ ਸੰਧੂ ਫੈਮਿਲੀ ਦੀ ਮੈਰਿਜ ਨਾਲ ਰਿਲੇਟਡ ਹੋਰ ਵੀਡੀਓਜ਼ ਮਿਲਣਗੀਆਂ, ਉਹ ਵੀ ਜਲਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਲਗਾਤਾਰ ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਲਓ ਜੀ, ਲਓ ਜੀ, ਕੀ ਕਹਿੰਦਾ ਜੇ ਤਾਰਾ ਜੀ ਸਨੈਪਚੈਟ ਬਣਾਉਂਦੇ ਹੋਏ?
ਉਹ ਤਾਂ ਠੀਕ ਆ।
ਹਾਂਜੀ ਹਾਂਜੀ।
ਹੁਣ ਵੇਲਾ ਖਾਲੀ ਖਾਲੀ ਨਜ਼ਰ ਆ ਰਿਹਾ ਨਾ।
ਇਹ ਤੂੰ ਵੇਖੀ ਘੰਟਾ ਖੜ ਜਾ।
ਜਦੋਂ ਇੱਥੇ
ਇਹ ਤੇ ਬੰਦੇ ਤੇ ਬੰਦਾ ਡਿੱਗਿਆ, ਤੂੰ ਵੇਖੀ।
ਜਦੋਂ ਇਹਦੇ ਮੱਛੀ ਮੁੱਛੀ ਚੱਲੀ ਨਾ, ਇੱਥੇ ਕੋਣ ਨਹੀਂ ਤੇ ਵੇਖ ਲਈ ਤੂੰ।
ਜਸਪਾਲ ਦੀ ਉਹ ਤਾਂ ਆਵੇ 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 ਕਮਲਿਆ, ਇੱਥੇ ਉਹਨੇ ਖੜ ਜਾਣਾ ਵਾ, ਇੱਥੇ ਸਾਰੇ ਸਾਜੀ ਹੋ ਜਾਣੇ ਉਹਦੇ। ਇੱਥੇ ਉਹਦੀ ਆਡੀਅੰਸ ਆਉਂਦੀ, ਉਹਦੀ ਆਡੀਅੰਸ ਵੀ ਨਿੱਕੀ ਆ, ਉਹਦੀ ਆਡੀਅੰਸ ਵੀ ਨਿੱਕੀ ਆ। ਉਹ ਠੀਕ ਠਾਕ ਜੇ?